ਜਿਹੜਾ ਬਜਟਡ ਐਲੋਕੇਸ਼ਨ ਤੇ ਵਿੱਚੋਂ ਵੀ ਲਗਭਗ 40 ਤੋਂ 45% ਇਹਨਾਂ ਤੋਂ ਖਰਚੀਆਂ ਨਹੀਂ ਗਿਆ ਜੋ ਹਾਲਾਤ ਸਮੁੱਚੇ ਪੰਜਾਬ ਦੇ ਹੈਗੇ ਆਂ ਹਰ ਜਗ੍ਹਾ ਪ੍ਰੋਟੈਸਟ ਹੋ ਰਿਹਾ ਹੈਗਾ ਅੱਜ ਜਲੰਧਰ ਦੇ ਜੋ ਹਾਲਾਤ ਹੈ ਉਹ ਕਿਸੇ ਤੋਂ ਛੁਪੇ ਨਹੀਂ ਹੋਇਆ ਅੱਜ ਇੱਕ ਬੱਚੇ ਦੀ ਪਾਣੀ ਦੇ ਕਰਕੇ ਇਹਨਾਂ ਦੀ ਅੰਗੈਲੀ ਦੇ ਕਰਕੇ ਕੋਆਪਰੇਸ਼ਨ ਦੀ ਉਹ ਬੱਚੇ ਦੀ ਇੱਕ 22 ਸਾਲ ਦੀ 2 ਦਿਨ 3 ਦਿਨ ਪਹਿਲਾਂ ਉਹਨਾਂ ਦੀ ਫੌਤ ਹੋ ਗਈ ਬੱਚੇ ਦੀ 84 ਕਰੋੜ ਦੇ ਨਾਲ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਉਹ ਇਨਫਰਾਸਟ੍ਰਕਚਰ ਬਣਾ ਕੇ ਦੇਣਾ ਚਾਹੁੰਦੇ ਸੀਗੇ ਅਜੋ 84 ਕਰੋੜ ਦਾ ਬਰਟਨ پارک ਦਾ ਪ੍ਰੋਜੈਕਟ ਪਿਛਲੇ 2 ਸਾਲਾਂ ਤੋਂ ਉੱਥੇ ਦਾ ਇਨ ਬਿਨ ਖੜਾ ਹੈ キャबिनेट मंत्री बलकार सिंह ਦੇ ਘਰ ਦੇ ਬਾਹਰ ਕਾਂਗਰਸ ਵੱਲੋਂ ਅੱਜ ਪ੍ਰੋਟੈਸਟ ਕੀਤਾ ਗਿਆ ਹੈਗਾ 바ਵਾ ਹੈਂਡਰੀ ਹੂਰੀ ਸਾਡੇ ਨਾਲ ਨੇ ਗੱਲਬਾਤ ਕਰ ਲੈਨੇ ਆ ਜਨ ਸੱਭ ਅੱਜ ਪ੍ਰੋਟੈਸਟ ਕਰਨ ਦਾ ਕਿਹੜਾ ਕਾਰਨ ਪੈ ਗਿਆ ਇੱਕ ਤਾਂ ਪਹਿਲਾ ਗੱਲ ਹੋਈਆਂ ਸੀਗੀਆਂ ਕਿ ਅਸੀਂ ਪੰਜਾਬ ਨੂੰ ਤਰੱਕੀ ਵਾਲੇ ਰਾਹ 'ਤੇ ਤੋਰਾਂਗੇ ਸੀਮ ਭਗਵਨ ਸਿੰਘ ਮਾਨਪੁਰੀ ਵੀ ਜਲੰਧਰ ਦੇ ਵਿੱਚ ਦੋ ਦਿਨ ਆਉਂਦੇ ਨੇ ਪਰ ਤੁਹਾਨੂੰ ਹੁਣ ਪ੍ਰੋਟੈਸਟ ਕਿਉਂ ਕਰਨਾ ਪੈ ਰਿਹਾ ਕਿਹੜੇ ਕਾਰਨ ਨੇ ਇਕ ਕੱਲਾ ਵੈਸੇ ਤਾਂ ਦੇਖਿਆ ਜਾਵੇ ਸਾਨੂੰ ਕੱਲਾ ਪ੍ਰੋਟੈਸਟ ਨਹੀਂ ਕਰਨਾ ਪੈ ਰਿਹਾ ਜੋ ਹਾਲਾਤ ਸਮੁੱਚੇ ਪੰਜਾਬ ਦੇ ਹੈਗੇ ਆ ਹਰ ਜਗ੍ਹਾ ਪ੍ਰੋਟੈਸਟ ਹੋ ਰਿਹਾ ਹੈਗਾ ਅਗਰ ਤੁਸੀਂ ਇਹਨਾਂ ਦਾ ਬਜਟ ਦੇਖੋ ਤੇ ਬਜਟ ਦੇ ਵਿੱਚ ਇਹਨਾਂ ਨੇ ਪ੍ਰਬਧਾਨ ਕੀਤਾ ਸੀਗਾ ਕਿ ਅਸੀਂ ਜਿਹੜਾ ਡਿਵੈਲਪਮੈਂਟ ਵਾਸਤੇ 10000 ਕਰੋੜ ਰੁਪਇਆ ਖਰਚਾਂਗੇ ਤੇ ਬੜੀ ਅਫਸੋਸ ਨਾਲ ਮੈਂ ਤੁਹਾਨੂੰ ਤੇ ਲੋਕਾਂ ਨੂੰ ਦੱਸਣਾ ਚਾਹਨਾ ਹੈ ਕਿ ਉਹਦੇ ਵਿੱਚ ਜਿਹੜਾ ਬਜਟਡ ਅਲੋਕੇਸ਼ਨ ਤੇ ਵਿੱਚੋਂ ਵੀ ਲਗਭਗ 40 ਤੋਂ 45% ਇਹਨਾਂ ਤੋਂ ਖਰਚਿਆ ਨਹੀਂ ਗਿਆ। ਅੱਜ ਜਲੰਧਰ ਦੇ ਜੋ ਹਾਲਾਤ ਐ ਉਹ ਕਿਸੇ ਤੋਂ ਛੁਪੇ ਨਹੀਂ। ਪਿਛਲੇ 2 ਦਿਨ ਪਹਿਲਾਂ ਜੋ ਵਰਖਾ ਹੋਈ ਸੀ ਉਹਨੇ ਇਹਨਾਂ 2 ਸਵਾ 2 ਸਾਲ ਦੀ ਜਿਹੜੀ 200 ਸਵਾ 2 ਸਾਲ ਦੀ ਜਿਹੜੀ ਡਿਵੈਲਪਮੈਂਟ ਉਹ ਲੋਕਾਂ ਦੇ ਸਮੱਖ ਰੱਖਦੀ ਐ। ਐਂਡ ਖਾਸ ਕਰਕੇ ਮੈਂ ਬੜੇ ਛੋਟੇ-ਛੋਟੇ ਇਸ਼ੂਸ ਸੀਗੇ ਜਿਹੜੇ ਅਸੀਂ ਕਮਿਸ਼ਨਰ ਕੋਰਪੋਰੇਸ਼ਨ ਗੋਤਮ ਜੈਨ ਦੀ ਜੀ ਦੇ ਸਮਖ ਰੱਖੇ ਸੀਗੇ ਖਾਸ ਕਰਕੇ ਅੱਜ ਸੌਨ ਦਾ ਮਹੀਨਾ ਹੈ ਸੌਨ ਤੇ ਭਾਦੋ ਦੇ ਮਹੀਨੇ ਦੇ ਵਿੱਚ ਜਿਹੜਾ ਡੇਂਗੂ ਦਾ ਚਿਕਨ ਗੁਨਿਆ ਦਾ ਮਲੇਰੀਆ ਦਾ ਟਾਈਫਾਇਡ ਦਾ ਬਹੁਤ ਵੱਡਾ ਕਾਰਨ ਬਣ ਜਾਂਦਾ ਸਟੈਗਨੇਸ਼ਨ ਆਫ ਵਾਟਰ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਇਹ ਛੋਟਾ ਜਿਹਾ ਕੰਮ ਹੈ ਹਰ ਸਾਲ ਹੁੰਦਾ ਹੈਗਾ ਫੋਗਿੰਗ ਦਾ ਅੱਜ ਸੌਨ ਦਾ ਮਹੀਨਾ 16 ਤਰੀਕ ਨੂੰ ਖਤਮ ਹੋ ਜਾਣਾ ਤੇ ਭਾਦੋ ਚੜ ਜਾਣਾ ਤੇ ਫੋਗਿੰਗ ਇਹਨਾਂ ਨੇ ਨਵੰਬਰ ਚ ਕਰਾਣੀ ਹੈ ਕਿ ਡਿਸੰਬਰ ਦੇ ਵਿੱਚ ਕਰਾਣੀ ਹੈ ਹਰ ਸੌਨ ਦੇ ਮਹੀਨੇ ਤੋਂ ਪਹਿਲਾਂ ਜਿਹੜੀ ਸੀਵਰੇਜ ਦੀ ਜਿਹੜੀ ਮੋਟੀ-ਮੋਟੀ ਸਫਾਈ ਹੁੰਦੀ ਸੀਗੀ ਉਹ ਕੋਆਪਰੇਸ਼ਨ ਵੱਲੋਂ ਕਰਾਈ ਜਾਂਦੀ ਹੁੰਦੀ ਸੀ ਹੁਣ ਖਾਸ ਕਰਕੇ ਅਸੀਂ ਉਸ ਦਿਨ ਪ੍ਰੀਤ ਨਗਰ ਦਾ ਵੇਰਵਾ ਦਿੱਤਾ ਸੀਗਾ ਕਿ ਤੁਸੀਂ ਉਹਦੇ ਵਿੱਚ ਜਿਹੜਾ ਇੱਕ ਵਾਰੀ ਆਪਣੀਆਂ ਮੋਟਰਾਂ ਚਲਾ ਕੇ ਆਪਣਾ ਡੀਜ਼ਲ ਪੂਰਾ ਕਰਕੇ ਜਿਹੜੀਆਂ ਰੋਡ ਗਲੀਆਂ ਉਹਨੂੰ ਕਲੀਅਰ ਕਰਕੇ ਉਹਨੂੰ ਇੱਕ ਵਾਰੀ ਦਰੁਸਤ ਕਰ ਲਓ ਅੱਜ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਭੜਿਆ ਪ੍ਰੀਤ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਲੰਬੇ ਪਿੰਡ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ ਸੀਗਾ ਜੀ ਕਿ ਇੱਕ 300 ਮੀਟਰ ਦੀ ਪਾਈਪਲਾਈਨ ਪੈਣੀ ਹੈ ਡਿਸਪੋਜ਼ਲ ਬਣਿਆ ਹੋਇਆ ਪਾਈਪਲਾਈਨ ਜੀਟੀ ਰੋਡ ਦੇ ਥੱਲੇੋਂ ਨਿਕਲੀ ਹੋਈ ਹੈ ਸਭ ਕੁਝ ਹੋਇਆ ਹੋਇਆ 2.5 ਸਾਲਾਂ ਤੋਂ ਉਹ ਨਹੀਂ ਹੋਇਆ ਅੱਜ ਇੱਕ ਬੱਚੇ ਦੀ ਪਾਣੀ ਦੇ ਕਰਕੇ ਇਹਨਾਂ ਦੀ ਅੰਗੈਲੀ ਦੇ ਕਰਕੇ ਕੋਆਪਰੇਸ਼ਨ ਦੀ ਉਹ ਬੱਚੇ ਦੀ ਇੱਕ 22 ਸਾਲ ਦੀ 2 ਦਿਨ 3 ਦਿਨ ਪਹਿਲਾਂ ਉਹਨਾਂ ਦੀ ਫੌਥ ਹੋ ਗਈ ਬੱਚੇ ਦੀ ਸਾਡਾ ਤਾਂ ਸਵਾਲ ਫੇਰ ਮੁੜ ਕੇ ਇਹੀ ਹੈ ਕਿ ਉਹ ਕੌਣ ਜ਼ਿੰਮੇਵਾਰ ਹੈ ਕਿ ਉਹ ਕੋਆਪਰੇਸ਼ਨ ਜ਼ਿੰਮੇਵਾਰ ਹੈ ਕਿ ਕੀ ਉਹ ਬਤੌਰ ਇਸ ਮਹਿਕਮੇ ਨੂੰ ਹੈਡ ਕਰਨ ਵਾਲੇ ਸਰਦਾਰ ਬਲਕਾਰ ਸਿੰਘ ਜੀ ਜ਼ਿੰਮੇਵਾਰ ਨੇ ਕਿ ਮੇਰਾ ਤਾਂ ਇਹੀ ਸਵਾਲ ਹੈ ਕਿ ਜਦੋਂ ਕਿਸੇ ਤੇ ਜ਼ਿੰਮੇਵਾਰੀ ਰੱਖਣ ਦੀ ਗੱਲ ਆ ਜਾਂਦੀ ਹੈ ਤੇ ਆਪਣੇ ਸਭ ਤੋਂ ਛੋਟੇ ਨਮਾਇੰਦੇ ਜਾਂ ਤਾਂ ਜੀਏ ਤੇ ਜਾਂ ਸੁਪਰਡੈਂਟ ਤੇ ਜਾਂ ਐਸਡੀਓ ਤੇ ਉਹਨਾਂ ਤੇ ਜ਼ਿੰਮੇਵਾਰੀ ਫਿਕਸ ਕਰ ਦਿੰਦੇ ਆ ਕਿਉਂ ਨਹੀਂ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਦੇ ਕਿਉਂ ਨਹੀਂ ਜਿਹੜੇ ਮਿਊਨਿਸਪਲ ਕੋਰਪੋਰੇਸ਼ਨ ਦੇ ਕਮਿਸ਼ਨਰ ਆ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ ਕਿ ਤੁਹਾਨੂੰ ਜਦੋਂ ਇਹ ਅਗਾਹ ਕੀਤਾ ਗਿਆ ਸੀ ਅੱਜ ਤੋਂ 22 ਦਿਨ ਪਹਿਲਾਂ ਕਿ ਤੁਸੀਂ ਉਹ ਕੰਮ ਕਿਉਂ ਨਹੀਂ ਕਰਾਇਆ ਗਿਆ ਜਾਂ ਬਲਕਾਰ ਸਿੰਘ ਜੀ ਇਸ ਜ਼ਿੰਮੇਵਾਰੀ ਚੱਕਣ ਤੇ ਉਹ ਕਹਿਣ ਕਿ ਉਸ ਬੱਚੇ ਦੀ ਜਿਹੜੀ ਮੌਤ ਹੈਗੀ ਹੈ ਮੇਰੇ ਕਾਰਨ ਕਰਕੇ ਹੋਈ ਹੈ ਮੇਰੀ ਅਣਗਹਿਲੀ ਕਰਕੇ ਹੋਈ ਹੈ ਕਿਉਂਕਿ ਉਹ ਰੋਡ ਜਿਹੜੀ ਹੈ ਉਹਦਾ ਸਭ ਤੋਂ ਵੱਡਾ ਜਿਹੜਾ ਬਕਵਾ ਹੈਗਾ ਉਪਸੇਦਾਰ ਬਕਰ ਸਿੰਘ ਜੀ ਦੇ ਹਲਕੇ ਚ ਪਿੰਦੇ ਇੱਕ ਪਾਸੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਪਏ ਨੇ ਕਿ ਮੈਂ ਜਲੰਧਰ ਦੇ ਵਿੱਚਾਂ ਜਲੰਧਰ ਸਮਾਰਟ ਸਿਟੀ ਹੈ ਇਸ ਨੂੰ ਹੋਰ ਡਿਵੈਲਪ ਕਰੂੰਗਾ ਦੋ ਦਿਨ ਤਾਂ ਮੈਂ ਇੱਥੇ ਹੀ ਹੈਗਾ ਵਾਂ ਦੋ ਦਿਨ ਰਹਿ ਕੇ ਦੁਆਬਾ ਅਤੇ ਹੋਰ ਇਸ ਦੇ ਨਾਲ ਲੱਗਦੇ ਇਲਾਕਿਆਂ ਨੂੰ ਜਿਹੜਾ ਹੈਗਾ ਦੁਰਸਤ ਕਰਨ ਦਾ ਕੰਮ ਮੇਰਾ ਰਹੇਗਾ ਤੁਸੀਂ ਕਿਵੇਂ ਇਸ ਚੀਜ਼ ਨੂੰ ਪ੍ਰੋਪਰ ਦੇਖਦੇ ਹੋ ਪਰ ਜੋ ਹਾਲਾਤ ਦੋ ਦਿਨ ਪਹਿਲਾਂ ਹੋਏ ਜਲੰਧਰ ਦੇ ਜਾਂ ਫਿਰ ਜਲੰਧਰ ਦੇ ਵੱਖ-ਵੱਖ ਨਾਲ ਲੱਗਦੇ ਇਲਾਕਿਆਂ ਦੇ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਬਹੁਤ ਵਧੀਆ ਤੁਸੀਂ ਇੱਕ ਸ਼ਬਦ ਵਿੱਚ ਇਹ ਵਰਤਿਆ ਸਮਾਰਟ ਸਿਟੀ ਐਕਸ ਮਾਰਕ ਸਿਟੀ ਪ੍ਰੋਜੈਕਟ ਲਗਭਗ ਅਜ ਤੋਂ 10 ਸਾਲ ਪਹਿਲਾਂ ਕੇਂਦਰ ਸਰਕਾਰ ਨੇ ਹਿੰਦੁਸਤਾਨ ਦੇ ਵਕਵਾ ਮਿਊਂਸੀਪਲ ਕੋਰਪੋਰੇਸ਼ਨ ਨੂੰ ਦਿੱਤਾ ਅੱਜ ਉਹਦੇ ਵਿੱਚ ਲਗਭਗ 500 ਕਰੋੜ ਰੁਪਏ ਦਾ ਕੰਮ ਇਹੋ ਜਿਹਾ ਹੈਗਾ ਜਿਹੜਾ ਪਿਛਲੇ 3-5 ਸਾਲਾਂ ਦੇ ਵਿੱਚ ਮਿੱਥਿਆ ਗਿਆ ਸੀਗਾ 84 ਕਰੋੜ ਰੁਪਏ ਦਾ ਸਾਡਾ ਬਰਟਨ ਪਾਰਕ ਦੇ ਵਿੱਚ ਅੱਜ 올ਿਪਿਕਸ ਪਰਸੋ ਖਤਮ ਹੋ ਕੇ ਹਟੀਆਂ ਹੈਗੀਆਂ ਤੇ ਉਹਦੇ ਵਿੱਚ ਹਿੰਦੁਸਤਾਨ ਦੀ 140 ਕਰੋੜ ਦੀ ਆਬਾਦੀ ਨੂੰ ਸਿਰਫ 5 ਮੈਡਲ ਮਿਲੇ ਤੇ ਉਹਦਾ ਕਾਰਨ ਕੀ ਹੈ ਕਿ ਸਾਡਾ ਇਨਫਰਾਸਟ੍ਰਕਚਰ ਜਿਹੜਾ ਹੈ ਉਹ ਇੰਟਰਨੈਸ਼ਨਲ ਸਟੈਂਡਰਡ ਦੇ ਬਰਾਬਰ ਨਹੀਂ ਹੈ 84 ਕਰੋੜ ਦੇ ਨਾਲ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਉਹ ਇਨਫਰਾਸਟ੍ਰਕਚਰ ਬਣਾ ਕੇ ਦੇਣਾ ਚਾਹੁੰਦੇ ਸੀਗੇ ਅੱਜ ਉਹ 84 ਕਰੋੜ ਦਾ ਬਰਟਨ پارک ਦਾ ਪ੍ਰੋਜੈਕਟ ਪਿਛਲੇ 2 ਸਾਲਾਂ ਤੋਂ ਉੱਥੇ ਦਾ ਇਨ ਬਿਨ ਖੜਾ ਹੈ ਬਾਇਓਮਾਸ ਜਿਹੜਾ ਰੈਣਾ ਦੇ ਵਿੱਚ 10 ਏਕੜ ਜ਼ਮੀਨ ਦੇ ਵਿੱਚ 24 ਕਰੋੜ ਰੁਪਏ ਦੇ ਨਾਲ ਜਿਹੜਾ ਬਾਇਓਮਾਸ ਉੱਥੇ ਇਕੱਤਰ ਹੋਇਆ ਹੋਇਆ ਹੈ ਜਿਹੜਾ ਸੈਗregation ਕਰਕੇ ਉਹਨੂੰ ਖਤਮ ਕਰਨਾ ਸੀਗਾ ਕੂੜੇ ਨੂੰ ਜਿਹਦਾ ਅੱਜ ਅੱਜ ਤੋਂ 4 ਸਾਲ ਪਹਿਲਾਂ ਕਰੋਨਾ ਭਾਵੇਂ ਚైనా ਤੋਂ ਆਇਆ ਉਹ ਵਿਰਿਆਣਾ ਡੰਮ ਤੋਂ ਵੀ ਆ ਸਕਦਾ ਸੀਗਾ ਕਿਉਂਕਿ ਜੋ ਹਾਲਾਤ ਉੱਥੇ ਬਣੇ ਹੋਏ ਨੇ ਉਹ 24 ਕਰੋੜ ਦਾ ਪ੍ਰੋਜੈਕਟ ਅੱਜ ਉਹ ਵੀ ਨਹੀਂ ਚੱਲਦਾ ਪਿਆ ਸਰਵਿਸ ਵਾਟਰ ਦਾ 600 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਚੱਲ ਰਿਹਾ ਸੀਗਾ ਜਿਹੜਾ ਪਿਛਲੇ ਸਾਲ ਮੁਕੰਮਲ ਹੋਣਾ ਚਾਹੀਦਾ ਸੀ ਤੇ ਅਗਲਾ ਜਿਹੜਾ ਉਹਦਾ 800 ਕਰੋੜ ਰੁਪਏ ਦਾ ਸੈਕੰਡ ਡੀਪੀਆਰ ਬੰਨੀ ਚੈਦੀ ਸੀ ਉਹ ਹਲੇ ਉਹਦਾ ਡੀਪੀਆਰ ਦੇ ਉੱਤੇ ਕੰਮ ਵੀ ਨਹੀਂ ਸ਼ੁਰੂ ਹੋਇਆ ਉਹ ਸਰਫੇਸ ਵਾਟਰ ਅੱਜ ਅਗਰ ਸਰਫੇਸ ਵਾਟਰ ਵਾਲਾ ਪ੍ਰੋਜੈਕਟ ਪਿਛਲੇ ਸਾਲ ਮੁਕੰਮਲ ਹੋ ਜਾਂਦਾ ਤੇ ਅੱਜ ਜਿਹੜੀ ਇਹ ਬਹੁਤ ਵੱਡੀ ਸਮੱਸਿਆ ਗੰਦੇ ਪਾਣੀ ਦੀ ਲੋਕੀ ਬਿਮਾਰ ਹੋ ਰਹੀ ਹੈ ਉਹ ਬਿਲਕੁਲ ਵੀ ਨਹੀਂ ਆਣੀ ਸੀਗੀ ਐਂਡ ਕਮ ਸੇ ਕਮ 15 ਤੋਂ 20% ਜਿਹੜਾ ਪਾਣੀ ਹੈਗਾ ਸਾਫ਼ ਪਾਣੀ ਆ ਉਹਦੇ ਵਿੱਚ ਬਚਤ ਆਣੀ ਸੀਗੀ ਇੱਕ ਪ੍ਰੋਜੈਕਟ ਜਿਹੜਾ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ ਸਰਕਾਰ ਸਰਦਾਰ ਬਲਕਾਰ ਸਿੰਘ ਜਿਨ੍ਹਾਂ ਨੇ ਮੈਂ ਤਾਂ ਇਹ ਚੈਲੰਜ ਫੇਰ ਤੁਹਾਡੇ ਰਾਹੀਂ ਇਸ ਪਾਰਟੀ ਨੂੰ ਇਸ ਸਰਕਾਰ ਨੂੰ ਵਜ਼ੀਰ ਸਾਹਿਬ ਨੂੰ ਦਿਨਾ ਆਪਣੇ 14 ਸਾਲ 14 ਮਹੀਨੇ ਦੇ ਕਾਰਜਕਾਲ ਦੇ ਵਿੱਚ ਜਿਹੜੇ ਉਹਨਾਂ ਨੇ ਜਲੰਧਰ ਵਾਸਤੇ 14 ਮਹੀਨੇ ਦੇ ਵਿੱਚ ਜਿਹੜਾ ਵੀ ਕੰਮ ਕਰਾਇਆ ਇੱਕ ਉਹ ਆਪਣੀ ਲਿਸਟ ਲੋਕਾਂ ਦੇ ਸਮੱਖ ਰੱਖਣ ਇੱਕ ਅਸੀਂ ਬਤੌਰ ਕਾਂਗਰਸ ਪਾਰਟੀ ਅਸੀਂ ਆਪਣੀ ਰੱਖਦੇ ਹੈਗੇ ਆ ਕਿ ਜਿਹੜੇ ਸਾਡੇ ਕੰਮ ਇਹਨਾਂ ਨੇ ਬੰਦ ਕਰਾਏ ਹੋਏ ਆ ਮਹਿਕ ਸਲਮਾ ਵਾਲੀ ਸੜਕ 2 ਸਾਲ ਤੋਂ ਨਹੀਂ ਬੰਦੀ ਪਈ ਜੰਡੂ ਸਿੰਘ ਜਿਹੜੀ 27 ਕਰੋੜ ਰੁਪਇਆ ਆਲਰੇਡੀ ਅਲੋਕੇਟਡ ਹੈ ਉਹਦੇ ਵਿੱਚ ਜਿੱਥੇ ਅੱਜ ਪਾਣੀ ਕਰਕੇ ਬੱਚੇ ਦੀ ਦੁਰਘਟਨਾ ਹੋਈ ਹੈ ਉੱਥੇ 27 ਕਰੋੜ ਦੀ ਪ੍ਰੋਜੈਕਟ ਜਿਹੜਾ ਹੈਗਾ 2 ਸਾਲਾਂ ਤੋਂ ਉਹ ਨਹੀਂ ਬਣਦਾ ਪਿਆ ਜਿਹੜਾ ਲੰਬੇ ਪਿੰਡ ਦੇ ਵਿੱਚ ਵਾਟਰ ਸਟੈਗਨੇਸ਼ਨ ਹੁੰਦੀ ਹੈਗੀ ਹੈ ਸਿਰਫ 300 ਮੀਟਰ ਦਾ ਉਹ ਨਹੀਂ ਹੁੰਦਾ ਪਿਆ ਇਹੀ ਇਹੀ ਗੱਲ ਸੀਐਮ ਭਗਵੰਤ ਸਿੰਘ ਮਾਨ ਹੋਰ ਦੀ ਕੈਬਨਿਟ ਹੋਈ ਜਾਂ ਫਿਰ ਹੋਰ ਜੋ ਉਹਨਾਂ ਦੇ ਲੀਡਰ ਨੇ ਉਹ ਕਹਿੰਦੇ ਨੇ ਪੁਰਾਣੀ ਸਰਕਾਰ ਸੀ ਉਹਨਾਂ ਨੇ ਪੈਸੇ ਖਾਦੇ ਉਹਨਾਂ ਨੇ ਕੱਪੜੇ ਕੀਤੇ ਜਿਸ ਕਾਰਨ ਇਹ ਸਾਰੇ ਪ੍ਰੋਜੈਕਟ ਰੁਕੇ ਹੋਏ ਨੇ ਉਹ ਹੁਣ ਸਾਡੇ ਉੱਪਰ ਇਲਜ਼ਾਮ ਲਗਾ ਰਹੇ ਨੇ ਮੈਨੂੰ ਹੋਰ ਇੱਕ ਬਹੁਤ ਵੱਡਾ ਅਫਸੋਸ ਹੈ ਜਿਹੜਾ ਜਦੋਂ ਡਾਕਟਰ ਬੀ ਆਰ ਅੰਬੇਦਕਰ ਭਾਗ ਰਤਨ ਉਹਨਾਂ ਨੇ ਜਦੋਂ ਇਹ ਸਾਡਾ ਕਨਸਟੀਟਿਊਸ਼ਨ ਦੇ ਨਿਰਮਾਣ ਕੀਤਾ ਤੇ ਉਹਨਾਂ ਨੇ ਬੜਾ ਖੂਬਸੂਰਤ ਇੱਕ ਆਈਡੀਆ ਦਿੱਤਾ ਕਿ ਜਿਹੜੀ ਕੈਬਨਿਟ ਹੋਏਗੀ ਉਹਨਾਂ ਦੀ ਇਹ ਜ਼ਿੰਮੇਵਾਰੀ ਹੋਏਗੀ ਸਾਰਿਆਂ ਦੀ ਇਕੱਠੀ ਤੇ ਪਿਛਲੇ 5 ਮਹੀਨੇ ਹੋ ਗਏ ਐ ਕੈਬਨਿਟ ਦੀ ਮੀਟਿੰਗ ਨਹੀਂ ਹੋਈ ਇਹਦਾ ਮਤਲਬ ਸਰਦਾਰ ਬਲਕਾਰ ਸਿੰਘ ਤੇ ਇਹਨਾਂ ਦੇ ਨਾਲ ਦੇ ਜਿਹੜੇ 14-15 ਵਜ਼ੀਰ ਨੇ ਇਹਦਾ ਮਤਲਬ ਇਹਨਾਂ ਨੂੰ ਭਗਵੰਤ ਮਾਨ ਜੀ ਜਿਹੜੇ ਮੁੱਖ ਮੰਤਰੀ ਉਹ ਮੰਨਦੇ ਆ ਆਪਣਾ ਨਹੀਂ ਵਜ਼ੀਰ ਕਿ ਕੈਬਨਿਟ ਦੀ ਜਦੋਂ 5 ਮਹੀਨੇ ਤੁਸੀਂ ਮੀਟਿੰਗ ਹੀ ਨਹੀਂ ਕਰਨੀ ਜਲੰਧਰ ਛੱਡੋ ਪੰਜਾਬ ਦੇ ਹਿੱਤਾਂ ਦੀ ਕੋਈ ਕੈਬਨਿਟ ਦੇ ਵਿੱਚ ਗੱਲ ਹੀ ਨਹੀਂ ਰੱਖੀ ਜਾਣੀ ਤੇ ਫਿਰ ਮੈਨੂੰ ਦੱਸੋ ਇਹ ਵਜ਼ੀਰ ਬਣ ਕੇ ਇਹਨਾਂ ਨੇ ਕਰਨਾ ਕੀ ਹੈ ਇਹਨਾਂ ਨੂੰ ਮੇਰੇ ਹਿਸਾਬ ਨਾਲ ਤਾਂ ਸਾਰੇ 14 15 ਜਿੰਨੇ ਵੀ ਵਜ਼ੀਰ ਹੋਂਤੇ ਇਹ ਵੀ ਨਹੀਂ ਪਤਾ ਕਿ ਵਜ਼ੀਰ ਹੈ ਕਿ ਨਹੀਂ ਹੈ ਇਹਨਾਂ ਨੂੰ ਆਪਣੀ ਵਜ਼ੀਰੀ ਛੱਡ ਦੇਣੀ ਚਾਹੀਦੀ ਹੈ ਕਿਉਂਕਿ ਜਦੋਂ ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਤੇ ਸੈਂਟਰਲਾਈਜ਼ ਸਿਰਫ ਪਾਵਰ ਹੋ ਗਈ ਹੈ ਮੈਂ ਮਾਫੀ ਚਾਹਨਾ ਹੈਗਾ ਲੇਕਿਨ ਮੈਂ ਪਰਸਨਲ ਨਹੀਂ ਹੋਣਾ ਚਾਹੀਦਾ ਜਿਹੜਾ ਮੈਂਬਰ ਵੀ ਨਹੀਂ ਹੈ ਲੈਜਿਸਲੇਟਿਡ ਦਾ ਉਹ ਪਿੱਛੇ ਆ ਕੇ ਇਸ ਹਲਕੇ ਦੇ ਵਿੱਚ ਉਹਨਾਂ ਨੇ ਆਏ ਉਹਨਾਂ ਨੇ ਵੋਟਾਂ ਵੀ ਮੰਗੀਆਂ ਉਹ ਕਹਿੰਦੇ ਅਸੀਂ ਡਿਵੈਲਪਮੈਂਟ ਕਰਾਂਗੇ لیکن ਜਿਹੜੇ ਸਾਡੇ ਇੱਥੇ ਦੇ ਲੋਕਲ ਬੋਡੀ ਮਨਿਸਟਰ ਹੈ ਜਿਹੜੇ ਕਰਤਾਰਪੁਰ ਦੇ ਐਮ ਐਲ اے ਆ ਉਹਨਾਂ ਨੇ ਤਾਂ ਇੱਕ ਵਾਰੀ ਵੋਟ ਵੀ ਨਹੀਂ ਮੰਗੀ ਇਸ ਸਾਉਥ ਦੇ ਵਿੱਚ ਬਾਈ ਇਲੈਕਸ਼ਨ ਦੇ ਵਿੱਚ ਆ ਕੇ ਹੂੰ ਅੱਛਾ ਇੱਕ ਪਾਸੇ ਸੀ ਜਦੋਂ ਬਾਈ ਇਲੈਕਸ਼ਨ ਹੋਈ ਆ ਉਦੋਂ ਸੀਐਮ ਭਗਵੰਤ ਸਿੰਘ ਮਾਨ ਪੂਰੀ ਹੋਣ ਉਹਨਾਂ ਦੇ ਜਿਹੜੀ ਧਨ ਪਤਨੀ ਹੋਣ ਜਾਂ ਫਿਰ ਕਈ ਮੰਤਰੀ ਹੋਣ ਉਹ ਸਾਰੇ ਆ ਕੇ ਕਹਿੰਦੇ ਰਹੇ ਕਿ ਅਸੀਂ ਵੈਸਟ ਨੂੰ ਸੁਧਾਰਾਂਗੇ ਅਸੀਂ ਜਲੰਧਰ ਦੇ ਹਰੇਕ ਉਸ ਖਨੂ ਨੂੰ ਸੁਧਾਰਾਂਗੇ ਜਿਸ ਤੋਂ ਜਿਹੜਾ ਹੈਗਾ ਲੋਕ ਜਿਹੜੇ ਨੇ ਉਹ ਰਾਹਤ ਪਾ ਸਕਣ ਜੋ ਵਾਦੇ ਹੋਏ ਉਹ ਲੱਗਦਾ ਹੈ ਵਾਦੇ ਹੁਣ ਪੂਰੇ ਹੋ ਰਹੇ ਹੋ ਰਹੇ ਨੇ ਜਾਂ ਫਿਰ ਪੂਰੇ ਹੋਣ ਦੇ ਕਗਾਰ ਦੇ ਵਿੱਚ ਨੇ ਲੱਗਦਾ ਤੁਹਾਨੂੰ ਮੈਂ ਤਾਂ ਬੇਨਤੀ ਥੋੜੇ ਰਾਹੀਂ ਫਿਰ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਬਧੇ ਸਤਕਾਰਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਨੇ ਕਰਾਏ ਦੇ ਉੱਤੇ ਘਰ ਲੇਤਾ ਹੁਣ ਉਹ ਡਿਵੀਜ਼ਨਲ ਕਮਿਸ਼ਨਰ ਜਿਹੜੇ ਹੈਗੇ ਆ ਉਹਨਾਂ ਦਾ ਘਰ ਖਾਲੀ ਕਰਾ ਕੇ ਆਪ ਉੱਥੇ ਰੈਜ਼ਿਡੈਂਸ ਲੈਣ ਲੱਗੇ ਆ ਮੈਂ ਜੀ ਸਦਕੇ ਉਹਨਾਂ ਨੂੰ ਜੀ ਆਇਆਂ ਆਖਦਾ ਜਲੰਧਰ ਵਾਸੀਆਂ ਵੱਲੋਂ ਆਪਣੇ ਵੱਲੋਂ ਤੇ ਉਹਨਾਂ ਨੂੰ ਕਹਿੰਨਾ ਕਿ ਅਗਰ ਤੁਸੀਂ ਜਲੰਧਰ ਦੀ ਨੁਹਾਰ ਬਦਲ ਸਕਦੇ ਆ ਤਾਂ ਚੰਡੀਗੜ੍ਹ ਨੂੰ ਰਾਜਧਾਨੀ ਛੱਡ ਕੇ ਜਲੰਧਰ ਨੂੰ ਰਾਜਧਾਨੀ ਬਣਾਓ ਅਗਰ ਜਦ ਤੱਕ ਥੋੜਾ ਰਿਵੀਜ਼ਨਲ ਕਮਿਸ਼ਨਰ ਦਾ ਘਰ ਤਿਆਰ ਨਹੀਂ ਹੁੰਦਾ ਜੀ ਸੱਤ ਕੇ ਤੁਸੀਂ ਮੇਰੇ ਘਰ ਦੇ ਵਿੱਚ ਰੋ ਘਰ ਆਓ ਘਰ ਦੇ ਵਿੱਚ ਤੁਸੀਂ ਕੰਮ ਕਰੋ ਤੇ ਜਲੰਧਰ ਦੇ ਲੋਕ ਜਿਹੜੇ ਅੱਜ ਮੁਸ਼ਕਲਾਂ ਦੇ ਵਿੱਚ ਆ ਉਹਨਾਂ ਨੂੰ ਰਾਹ ਜ਼ਰੂਰ ਦਿਓ ਅੱਛਾ ਬਸ ਆਖਰੀ ਸਵਾਲ ਮੇਰਾ ਇੱਕ ਸਵਾਲ ਮੇਰਾ ਰਹਿੰਦਾ ਸੀਗਾ ਕਿ ਕੈਬਨਿਟ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਉਹ ਕਾਂਗਰਸ ਦੇ ਉੱਪਰ ਸਵਾਲ ਚੱਕਦੀ ਹੈ ਕਿ ਪੁਰਾਣੀ ਜਦੋਂ ਸਰਕਾਰ ਰਹੀ ਉਦੋਂ ਉਹਨਾਂ ਵੱਲੋਂ ਕਈ ਪ੍ਰੋਜੈਕਟ ਜੋ ਜਲੰਧਰ ਦੇ ਵਿੱਚ ਚੱਲ ਰਹੇ ਨੇ ਉਹਨਾਂ ਦੇ ਵਿੱਚ ਕੱਪੜੇ ਕੀਤੇ ਗਏ ਜਿਸ ਕਾਰਨ ਕਈ ਪ੍ਰੋਜੈਕਟ ਜਿਹੜੇ ਨੇ ਰੁਕੇ ਹੋਏ ਨੇ ਪਰ ਹੁਣ ਜਦੋਂ ਪ੍ਰੋਜੈਕਟ ਸ਼ੁਰੂ ਹੋਣ ਵਾਲੇ ਹੋਣ ਜਾਂ ਫਿਰ ਉਹਨਾਂ ਦੇ ਕੰਮ ਦੀ ਗੱਲ ਹੁੰਦੀ ਹੈ ਤਾਂ ਕਾਂਗਰਸ ਸਾਰਾ ਜਿਹੜਾ ਹੈ ਉਹ ਜਮਾ ਉਹ ਆਮ ਆਦਮੀ ਪਾਰਟੀ ਦੇ ਉੱਪਰ ਸਿੱਟ ਦਿੰਦੀ ਹੈ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਸਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਲਗਭਗ 23 ਸਾਲ ਹੋ ਗਏ ਨੇ ਮੇਰੀ ਬੇਨਤੀ ਹੈ ਅਗਰ ਉਹਦੇ ਵਿੱਚ ਕੋਈ ਕਪਲਾ ਹੋਇਆ ਹੋਵੇ ਉਹਦੇ ਵਿੱਚ ਕੋਈ ਬੈਡ ਮੈਨੇਜਮੈਂਟ ਹੋਈ ਹੋਵੇ ਜਿੱਦੀ ਜ਼ਿੰਮੇਵਾਰੀ ਬੰਦੀ ਹੈ ਇਹ ਇਹਨਾਂ ਦਾ ਦਾਇਤਵ ਬੰਦ ਆਮ ਆਦਮੀ ਪਾਰਟੀ ਦਾ ਜ਼ਿੰਮੇਵਾਰੀ ਬੰਦੀ ਹੈ ਕਿ ਜਿੱਦੀ ਵੀ ਇਹ ਕਮਜ਼ੋਰੀ ਰਹੀ ਹੈਗੀ ਆ ਉਹ ਉਹਦੇ ਤੇ ਇਨਕੁਆਇਰੀ ਕੀਤੀ ਜਾਵੇ ਅਗਰ ਉਹ ਮਲਾਜਮ ਹੈ ਤਾਂ ਉਹਨੂੰ ਸਸਪੈਂਡ ਕੀਤਾ ਜਾਵੇ ਉਹਦੇ ਉੱਤੇ ਐਫ ਆਈ ਆਰ ਦਰਜ ਹੋਵੇ ਅਗਰ ਕੋਈ ਪੋਲਿਟੀਕਲ ਫਿਗਰ ਉਹਦੇ ਵਿੱਚ ਇਨਵੋਲਡ ਹੈ ਤਾਂ ਉਹਦੇ ਤੇ ਐਫ ਆਈ ਆਰ ਦਰਜ ਕੀਤੀ ਜਾਵੇ ਰੋਕਦਾ ਕੌਣ ਹੈ ਜਾਂ ਤੱਕ ਆਮ ਆਦਮੀ ਰੋਕ ਰਿਹਾ ਜਾਂ ਫਿਰ ਕੋਈ ਵਿਪਖਸ਼ ਦਾ ਬੰਦਾ ਰੋਕ ਰਿਆ ਪਾਵਰ ਇਨਾਂ ਕੋਲ ਹੈਗੀ ਵਿਜੀਲੈਂਸ ਇਨਾਂ ਕੋਲ ਹੈਗੀ ਹੈ ਇਨ ਇਨਵੈਸਟੀਗੇਸ਼ਨ ਏਜੰਸੀਜ਼ ਇਨਾਂ ਕੋਲ ਹੈਗੀਆਂ ਸਿਰਫ ਗੱਲਾਂ ਦੇ ਨਾਲ ਨਹੀਂ ਮਿਲਣਾ ਅਗਰ ਕਿਸੇ ਦੇ ਵਿੱਚ ਕੋਈ ਵੀ ਕਪਲ ਹੈ ਤੇ ਐਫ ਆਈ ਆਰ ਦਰਜ ਕਰੋ ਦੂਜਾ ਇਸ਼ੂ ਇਹ ਹੈ ਮੈਂ ਜੀ ਸਦਕੇ ਇਹਨਾਂ ਨੂੰ ਆਖਦਾ ਕੋਈ ਵੀ ਡਿਵੈਲਪਮੈਂਟ ਵਰਕ ਭਾਵੇਂ ਪੰਜਾਬ ਦਾ ਹੋਵੇ ਜਲੰਧਰ ਦਾ ਹੋਵੇ ਤੁਸੀਂ ਜੀ ਸਦਕੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਵਜ਼ੀਰ ਸਾਹਿਬ ਵੈਸੇ ਤਾਂ ਵਜ਼ੀਰ ਸਾਹਿਬ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਕੈਬਨਿਟ ਦਾ ਤਾਂ ਉਹ ਮੋਲੀ ਨਹੀਂ ਹੈਗਾ ਕਿ ਜਿਹੜੇ 5 ਮਹੀਨੇ ਕੈਬਨਿਟ ਦੀ ਮੀਟਿੰਗ ਹੀ ਨਹੀਂ ਹੋਈ ਤੋ ਕੈਬਨਿਟ ਦਾ ਤਾਂ ਕੋਈ ਮਤਲਬ ਨਹੀਂ ਬੰਦਾ ਵੈਸੇ ਤਾਂ ਕੋਈ ਕੈਬਨਿਟ ਮਨਿਸਟਰ ਰਹਿਣਾ ਹੀ ਨਹੀਂ ਚਾਹੀਦਾ ਸਾਰੇ ਐਮ ਐਲ ਏ ਇਹਨਾਂ ਨੂੰ ਬਣਾ ਦੇਣੇ ਚਾਹੀਦੇ ਸਿਰਫ ਇੱਕੋ ਹੀ ਮੁੱਖ ਮੰਤਰੀ ਹੋਣਾ ਚਾਹੀਦਾ ਕੈਬਨਿਨਟ ਮੰਤਰੀ ਆਣ ਜੀ ਸਦਕੇ ਉਹਦਾ ਉਦਘਾਟਨ ਕਰਨ ਲੋਕਾਂ ਤੋਂ ਵਾਹ ਵਾਈ ਲੈਣ ਲੋਕਾਂ ਨੂੰ ਰਾਹਤ ਤਾਂ ਦੇਣ ਲੱਗਦਾ ਕਿ ਰਾਹਤ ਨਹੀਂ ਮਿਲ ਰਹੀ ਹੈਗੀ ਇਹ ਅਜਾ ਇੱਕ ਮੇਰਾ ਪਰ ਤੁਸ਼ਨ ਆਸ਼ੂ ਹਰਾ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਉਸ ਤੋਂ ਪਹਿਲਾਂ ਜਦੋਂ 10 ਦਿਨ ਰਿਮਾਂਡ ਦੇ ਉੱਤੇ ਰੱਖਿਆ ਪਰ ਮੇਨ ਜਿਹੜੀ ਲੀਡਰਸ਼ਿਪ ਹੈ ਚਾਹੇ ਰਾਜਾਵੜਿੰਗ ਖੋਰੀ ਹੋਏ ਪ੍ਰਧਾਨ ਹੋਏ ਪ੍ਰਤਾਪ ਸਿੰਘ ਬਾਜਵਾ ਹੋਏ ਜਾਂ ਫਿਰ ਵੱਡੇ ਲੀਡਰ ਨੇ ਉਹ ਜਲੰਧਰ ਦੇ ਵਿੱਚ ਨਹੀਂ ਆ ਸਕੇ ਇਹ ਮੇਨ ਕਾਰਨ ਕਿ ਸਮਝਦੇ ਹੋ ਕਿ ਕਾਂਗਰਸ ਦੇ ਵਿੱਚ ਹੱਲੇ ਵੀ ਦੋ ਪਾੜ ਹਿੱਸੇ ਜਿਹੜੇ ਨੇ ਉਹ ਚੱਲਦੇ ਹੋਏ ਨਜ਼ਰ ਆ ਰਹੇ ਨੇ ਇੱਕ ਆਸ਼ੂ ਹਰਾ ਦੇ ਖਿਲਾਫ ਤੇ ਇੱਕ ਉਹਨਾਂ ਦੇ ਫੇਵਰ ਦੇ ਵਿੱਚ ਬਿਲਕੁਲ ਨਹੀਂ ਆਸ਼ੂ ਜੀ ਨਾਲ ਜੋ ਹੋਇਆ ਉਹ ਬੜਾ ਅਫਸੋਸ ਵਾਲੀ ਗੱਲ ਹੈ ਕਿ ਅੱਜ ਤੋਂ ਲਗਭਗ 1.5 ਸਾਲ ਪਹਿਲਾਂ ਉਹਨਾਂ ਨੂੰ ਵਿਜੀਲੈਂਸ ਨੇ ਨਾਮਜ਼ਦ ਕੀਤਾ ਸਕੈਮ ਦੇ ਵਿੱਚ ਤੇ ਸੇਮ ਸਕੈਮ ਦੇ ਵਿੱਚ ਈਡੀ ਨੇ ਉਹਨਾਂ ਨੂੰ ਅੱਜ ਦੁਬਾਰਾ ਅਰੈਸਟ ਕਰ ਲਿਆ ਹੈਗਾ ਇਹ ਇੱਕੋ ਚੀਜ਼ ਦਾ ਡਬਲ ਜੈਪਟੀ ਜਿਹਨੂੰ ਆਪਾਂ ਕਹਿੰਨੇ ਹੈਗੇ ਆ ਇਹ ਹੋ ਪੋਸਿਬਲ ਨਹੀਂ ਹੈਗਾ ਕਿ ਜਦੋਂ ਉਹਨਾਂ ਨੂੰ ਲੋੜ ਸੀਗੀ ਤੇ ਜਦੋਂ ਵਿਜੀਲੈਂਸ ਦੇ ਸੀਗੇ ਉਦੋਂ ਉਹਨਾਂ ਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਐ ਨੇ ਸਬਜੂਡਿਸ ਜੋ ਕੋਰਟ ਇਹਦੇ ਵਿੱਚ ਹੁਕਮ ਜ਼ਾਹਿਰ ਕਰਾਗੇ ਸਾਡੇ ਸਿਰ ਮੱਥੇ ਦੇ ਸੈਕੰਡ ਆਫ ਆਲ ਕਾਂਗਰਸ ਪਾਰਟੀ ਹਮੇਸ਼ਾ ਇਕੱਠੀ ਸੀ ਹਮੇਸ਼ਾ ਇਕੱਠੀ ਹੈਗੀ ਹੈ ਤਾਂ ਹਮੇਸ਼ਾ ਇਕੱਠੀ ਰਹੂਗੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ ਸਾਹਿਬ ਜਿਹੜੇ ਲੋਕਾਂ ਨੇ ਬੜੇ ਪਿਆਰ ਦੇ ਕੇ ਚੰਨੀ ਜੀ ਔਰ ਵੀ ਜਤਨਦਾਬਾ ਸਾਹਿਬ ਜਿਹੜੇ ਸਾਰੇ ਆ ਸਾਡੀ ਸਮੁੱਚੀ ਲੀਡਰਸ਼ਿਪ ਇਕੱਠ ਹੈ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰ ਰਹੀ ਹੈ ਅੱਜ ਵੀ ਤੁਸੀਂ ਦੇਖੋ ਅਸੀਂ ਸਾਰੇ ਇਕੱਠੇ ਹੈਗੇ ਪਰ ਪੁੱਛਣਾ ਸੂ ਜੇਕਰ ਲੁਧਿਆਣੇ ਦੀ ਗੱਲ ਕਰਾਂ ਤੇ ਜਦੋਂ ਰਵਨੀਤ ਸਿੰਘ ਬਿੱਟੂ ਹੁਰੀ ਕਾਂਗਰਸ ਦੇ ਵਿੱਚ ਰਹੇ ਉਹ ਜਦੋਂ ਇਹਨਾਂ ਦੀ ਗ੍ਰਿਫਤਾਰੀ ਬਿਜ਼ਨਸ ਵੱਲੋਂ ਪਾਈ ਗਈ ਸੀ ਉਦੋਂ ਬੜਾ ਕਾਫੀ ਵੱਡਾ ਪ੍ਰੋਟੈਸਟ ਵੀ ਹੋਇਆ ਸੀ ਜਿੱਤੇ ਵੀ ਬੜੇ ਕਲੀਡਰ ਵੀ ਪਹੁੰਚੇ ਸੀ ਪਰ ਜਦੋਂ ਜਲੰਧਰ ਦੇ ਵਿੱਚ ਗ੍ਰਿਫਤਾਰੀ ਹੁੰਦੀ ਹੈ ਜਾਂ ਫਿਰ ਹੋਰ ਕੁਝ ਹੁੰਦਾ ਹੈ ਉਦੋਂ ਕਿਉਂ ਨਹੀਂ ਵੱਡੀ ਲੀਡਰਸ਼ਿਪ ਪਹੁੰਚਦੀ ਹੈ ਇਹ ਸਵਾਲ ਹੱਲੇ ਵੀ ਖੜਾ ਹੈਗਾ ਮੈਂ ਫੇਰ ਬੇਨਤੀ ਕਰਦਾ ਜਦੋਂ ਵੀ ਪਾਵੇਂ ਉਹ ਕੋਈ ਵੀ ਲੀਡਰ ਸਹਿਬਾਨ ਦੇ ਹੁੰਦੇ ਜਿਹਦੇ ਦੇ ਅਗੇਂਸਟ ਇਹ ਸਿਰਫ ਇਸ ਕਰਕੇ ਕਿ ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇਹ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਹੈ ਸਾਡੀ ਸਮੁੱਚੀ ਲੀਡਰਸ਼ਿਪ ਇਕੱਠੀ ਹੋ ਕੇ ਉਹਦੇ ਨਾਲ ਖੜੀ ਹੈ ਕੀ ਹੁਣ ਪ੍ਰੋਟੈਸਟ ਹੋਵੇਗਾ ਕਿਉਂਕਿ 15 ਦਿਨ ਦੇ ਜੁਡੀਸ਼ੀਅਲ ਇਹ ਇਹ ਰਾਜਾ ਵੜਿੰਗ ਸਾਹਿਬ ਜਿਹੜੇ ਸਾਡੇ ਪ੍ਰਧਾਨ ਆ ਜਿਵੇਂ ਉਹ ਦਿਸ਼ਾ ਨਿਰਦੇਸ਼ ਦੇਣਗੇ ਅਸੀਂ ਉਹਨਾਂ ਦੇ ਨਾਲ ਠੀਕ ਹੈ ਸ਼ੁਕਰੀਆ ਤਾਂ ਬਿਲਕੁਲ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈਗਾ ਉਹ ਅੱਜ ਜਲੰਧਰ ਦੇ ਵਿੱਚ ਬਲਕਾਰ ਸਿੰਘ ਹੁੜਾ ਦੇ ਘਰ ਦੇ ਬਾਹਰ ਜਿਹੜਾ ਹੈਗਾ ਉਹ ਪ੍ਰੋਟੈਸਟ ਕੀਤਾ ਇਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਵਿੱਚ ਜੋ ਡਵੈਲਪਮੈਂਟ ਦੇ ਕੰਮ ਹੋਣੇ ਸੀਗੇ ਜਾਂ ਫਿਰ ਜੋ ਕੰਮ ਰਹਿੰਦੇ ਸੀ ਜਿਸ ਦੇ ਨਾਲ ਜਲੰਧਰੀ ਦੀ ਨੁਹਾਰ ਬਦਲ ਸਕਦੀ ਸੀ ਉਹ ਸਾਰੇ ਕੰਮ ਜਿਹੜੇ ਨੇ ਉਹ ਨਹੀਂ ਹੋਏ ਨੇ ਜਿਸ ਨੂੰ ਲੈ ਕੇ ਅੱਜ ਜਲੰਧਰ ਦੇ ਵਿੱਚ ਬਲਕਾਰ ਸਿੰਘ ਹੁੜਾ ਦੇ ਘਰ ਦੇ ਬਾਹਰ ਪਾਣੀ ਦੇ ਘੜੇ ਜਿਹੜੇ ਨੇ ਉਹ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ ਨੇ ਕੈਪਟਨ ਸੰਪੰਕ ਦੇ ਨਾਲ ਰਾਜ ਗੁਪਤਾ ਜਲੰ